ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ I P N channel ਤੇ ਸਵਾਗਤ ਆ, ਮੋਸਟ welcome ਆ। ਤੇ ਮੈਂ ਤੁਹਾਡਾ ਹੋਸਟ ਡੀ ਸੀ ਕ੍ਰਾਈਮ ਮਲੇਸ਼ੀਆ ਤੇ। ਬਾਈ ਜੀ, ਬਹੁਤ ਹੀ ਦੁਖਦਾਈ ਖਬਰ ਤੁਹਾਡੇ ਨਾਲ ਸ਼ੇਅਰ ਕਰਨ ਕਰ ਰਿਹਾ ਜੀ। ਤੇ ਅੱਜ ਸਾਡੇ ਜੋ ਕਿ ਤੁਹਾਨੂੰ ਵੀਡੀਓ ਦਿਖਾ ਰਹੇ ਆ, ਤੇ ਦਿਨ ਸ਼ਨੀਵਾਰ ਚੌਵੀ ਤਰੀਕ ਸੱਤਵਾਂ ਮਹੀਨਾ, ਤੇ Lakhwinder Kataria (Kala) ਜੀ ਸਾਡੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ, ਜੋ ਕਿ ਸਾਨੂੰ ਸਦੀਵੀ ਵਿਛੋੜਾ, ਸਾਡੀ ਫੈਮਿਲੀ ਕਟਾਰੀਆ ਫੈਮਿਲੀ ਨੂੰ ਸਦੀਵੀ ਵਿਛੋੜਾ ਦੇ ਗਏ ਨੇ ਤੇ ਗੁਰੂ ਚਰਨਾਂ ਦੇ ਵਿੱਚ ਜਾ ਨਵਾਜੇ ਨੇ। ਤੇ ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਅਰਦਾਸ ਕਰਦੇ ਆ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਜੀ। ਤੇ ਬਾਕੀ ਤੁਹਾਨੂੰ ਵੀਡੀਓ ਦਿਖਾ ਰਿਹਾ, ਤੇ ਅੱਜ ਉਹਨਾਂ ਦਾ ਭੋਗ ਹੈ ਜੀ, ਅੰਤਿਮ ਅਰਦਾਸ ਤੁਸੀਂ ਦੇਖ ਰਹੇ ਹੋ ਸਾਰੇ। ਤੇ ਇਦਾਂ ਹੀ ਸਾਡੇ ਚੈਨਲ ਜੁੜੇ ਰਹੋ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰਿਆਂ ਨੂੰ।
ਭੂਲ ਮਤ ਜਾਵੋ ਭਜੋ ਗੋਬਿੰਦ। ਇਹੀ ਤੇਰਾ ਓਸਰ, ਇਹੀ ਤੇਰੀ ਬਾਹੋ, ਪੁਕਾਰ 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 ਭਜੋ ਗੋਬਿੰਦ। ਭੂਲ ਮਤ ਜਾਵੋ ਭਜੋ ਗੋਬਿੰਦ, ਭੂਲ ਮਤ ਜਾਵੋ। ਮਾਨ ਜਨਮ ਕਾ ਇਹੀ ਲਾਗੋ, ਮਾਨ ਜਨਮ ਕਾ ਇਹੀ ਲਾਗੋ, ਭਜੋ ਗੋਬਿੰਦ ਭੂਲ ਮਤ ਜਾਵੋ, ਭਜੋ ਗੋਬਿੰਦ ਭਜੋ ਗੋਬਿੰਦ ਭਜੋ ਗੋਬਿੰਦ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕਿਛ ਜਿਸ ਦੇ ਸਾਬਾਸ।
ਕਲਾ ਸਿਫਤ ਸਲਾਹ ਨਾਮ ਮਨ ਵਸਾਇ, ਨਾਮ ਜਿਨ ਕੈ ਮਨ ਵਸੈ, ਵਾਜੇ ਸ਼ਬਦ ਕਨੇ। ਕਹੈ ਨਾਨਕ ਸੱਚੇ ਸਾਈ, ਕਿਆ ਨਾਹੀ ਕਰ ਤੇਰੈ ਸਚ ਨਾਮ ਮੇਰਾ ਆਧਾਰ। ਸਾਚੀ ਨਾਮ ਆਧਾਰ ਮੇਰਾ, ਜਿਨ ਦੁਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰ, ਸਾਚਾ ਨਾਮ ਮੇਰਾ। ਵਾਜੇ ਪੰਜ ਸ਼ਬਦ ਤਿਤ ਮਾਨਸ, ਕਾਰਸ ਪਾ ਕੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਦੁਰਗੰਧ ਪਾਇਆ ਤੁਧ ਅਲਖ ਵਸੇ, ਨਾਮ ਹਰਿ ਕੈ ਨਾਲ। ਕਹੈ ਨਾਨਕ ਤਹ ਸੁਖ ਦੁਖ ਪਾਏ, ਤਨ ਅਨਹਦ ਵਾਜ। ਅਨੰਦ ਸੁਣੋ ਬੜ ਭਾਗੀ, ਸਗਲ ਮਨੋਰਥ ਪੂਰਨ। ਪਾਰ ਬ੍ਰਹਮ ਪ੍ਰਭ ਪਾਇ, ਉਤਰੇ ਸਗਲ ਵਿਸੂਰ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਲੜ ਮਿਟੈ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਅਧੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਕਰ ਨਾਮ ਦੇ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੀਆਂ, ਹਠੀਆਂ ਦੁੱਤੀਆਂ ਤੱਕੀਆਂ, ਜਿਨ੍ਹਾਂ ਨਾਮ।
ਪ੍ਰਕਾਸ਼ ਕਰੂਗਾ ਉਦੋਂ ਦੀ ਬਣਾ ਦੇ।
ਗੁਰੂ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਆਪਾਂ ਗੁਰੂ ਘਰ ਵਿੱਚ ਇਕੱਤਰ ਹੋ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ Lakhwinder Kataria ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ, ਜੋ ਸਾਨੂੰ ਕੁਝ ਰੋਜ਼ ਪਹਿਲਾਂ ਸਦੀਵੀ ਕਾਲ ਲਈ ਵਿਛੋੜਾ ਦੇ ਗਏ ਸਨ। ਲਖਵਿੰਦਰ ਜੀ ਦਾ ਜਿਹੜਾ ਜੀਵਨ ਸੀ, ਮਿਹਨਤ ਔਰ ਇਮਾਨਦਾਰੀ ਵਾਲਾ ਜੀਵਨ ਸੀ, ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਹੈ, ਉੱਥੇ ਜਦੋਂ ਵੀ ਗੁਰੂ ਘਰ ਦੀਆਂ ਹਰ ਸਾਲ ਪ੍ਰਭਾਤ ਫੇਰੀਆਂ ਨਿਕਲਦੀਆਂ ਸਨ ਤਾਂ ਉਹਨਾਂ ਦੇ ਵਿੱਚ ਆਪਣਾ ਇੱਕ ਮਹੀਨਾ ਪੂਰਾ ਯੋਗਦਾਨ ਪਾਉਂਦੇ ਸੀ। ਔਰ ਜਿਹੜਾ ਇਹਨਾਂ ਦਾ ਪਰਿਵਾਰ ਹੈ, ਬੜਾ ਮਿਹਨਤੀ ਪਰਿਵਾਰ ਹੈ। ਲਖਵਿੰਦਰ ਜੀ ਦੇ ਡੈਡੀ ਬਾਊ ਹੰਸਰਾਜ ਜੀ, ਉਹਨਾਂ ਨੂੰ ਵੀ ਅਸੀਂ ਬਚਪਨ ਤੋਂ ਦੇਖਦੇ ਆਏ ਹਾਂ ਕਿ ਬੜੇ ਮਿਹਨਤੀ ਇਨਸਾਨ ਸਨ। ਔਰ ਇਹ ਪਰਿਵਾਰ ਜਿਹੜਾ ਹੈ ਬੜਾ ਮਿਲਣਸਾਰ ਪਰਿਵਾਰ ਹੈ ਔਰ ਮੁਹੱਲੇ ਦੇ ਵਿੱਚ ਵੀ ਕਾਫੀ ਇਹਨਾਂ ਦੀ ਜਿਹੜਾ ਮਿਲ ਵਰਤਣ ਹੈ ਬਹੁਤ ਵਧੀਆ ਹੈ। ਔਰ ਇਹ ਜੋ ਪਰਿਵਾਰ ਨੂੰ ਜਿੱਥੇ ਘਾਟਾ ਪਿਆ, ਉੱਥੇ ਮੈਂ ਸਮਝਦਾ ਰਵਿਦਾਸੀਆ ਸਮਾਜ ਨੂੰ ਵੀ ਇਹ ਕਮੀ ਜਿਹੜੀ ਹੈ ਮਹਿਸੂਸ ਹੋ ਰਹੀ ਹੈ, ਕਿਉਂਕਿ ਅਸੀਂ ਗੁਰੂ ਘਰ ਦੇ ਵਿੱਚ ਗੁਰਪੁਰਬ ਮਨਾਵਾਂਗੇ, ਉਹਦੇ ਜਿਹੜੀਆਂ ਸੇਵਾਵਾਂ ਅਸੀਂ ਯਾਦ ਕਰਦੇ ਰਹਾਂਗੇ। ਔਰ ਅੱਜ ਦੀ ਇਸ ਸ਼ੋਕ ਸਭਾ ਦੇ ਵਿੱਚ ਜਿੰਨੇ ਵੀ ਇਕੱਤਰ ਸਤਿਕਾਰਯੋਗ ਸਾਥੀ ਆਏ ਨੇ, ਉਹਨਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ ਔਰ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਅਤੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰੂ।
ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਭਜਹੁ ਗੋਬਿੰਦ ਭੂਲ ਮਤ ਜਾਹੋ। ਮਾਨਸ ਜਨਮ ਕਾ ਏਹੀ ਲਾਹੋ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲਿਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।